ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਗਾਂ, ਚੌਥਾ ਸੂਆ ਸੂਈ ਹੈਗੀ ਆ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ, ਪਿੰਡ ਬੰਗੀ ਨਿਹਾਲ। ਬਠਿੰਡੇ ਤੋਂ ਰਾਮਾ ਮੰਡੀ ਰੋਡ ਤੇ ਦੋਸਤੋ ਇਹ ਪਿੰਡ ਪੈ ਜਾਂਦਾ ਜੀ ਬੰਗੀ ਨਿਹਾਲ। ਜਿਹੜੇ ਕੰਟੈਕਟ ਨੰਬਰ ਹਨ ਦੋਸਤੋ, ਗੁਰਪ੍ਰੀਤ ਸਿੰਘ ਜੀ ਓਨਰ ਹਨ ਇਸ ਦੇ। ਜਿਹੜੇ ਕੰਟੈਕਟ ਨੰਬਰ ਹਨ ਬਾਈ ਹੋਰਾਂ ਦੇ ਡਿਸਪਲੇ ਕਰੇ ਹਨ ਵੀਡੀਓ ਦੇ ਵਿੱਚ, ਤੁਸੀਂ ਇਹਨਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਦੋਸਤੋ ਜਿਹੜੀ ਇਹ ਗਾਂ ਖਰੀਦ ਸਕਦੇ ਹੋ। ਜੇ ਜੇ ਆਪਾਂ ਦੋਸਤੋ ਇਸ ਗਾਂ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਚੌਥਾ ਸੂਆ ਇਸ ਵਾਰ ਸੂਈ ਹੈਗੀ ਆ। ਸੋਲਾਂ ਲੀਟਰ ਦੀ Milk ਦੀ ਕਪੈਸਿਟੀ ਇਸ ਦੀ ਤੀਜੇ ਸੂਏ ਦੀ ਰਹੀ ਹੈ ਜੀ। ਚੌਥੇ ਸੂਏ ਵਿੱਚ ਵੀ ਬਾਈ ਹੋਰਾਂ ਕਿਹਾ ਵੀ ਸੋਲਾਂ ਲੀਟਰ ਇਹ ਦੁੱਧ ਕੱਢ ਦੇਊਗੀ ਜੀ। ਮਗਰ ਜਿਹੜਾ ਕਾਫ ਹੈਗਾ ਜੀ, ਇਸੇ ਬੱਚਾ ਉਹ ਜਿਹੜੀ ਵੱਛੀ ਹੈਗੀ ਆ ਮਗਰ, ਤਾਜੀ ਸੂਈ ਹੈਗੀ ਆ, ਦੋ ਤੋਂ ਤਿੰਨ ਦਿਨ ਦੀ ਸੂਈ ਹੈਗੀ ਆ ਦੋਸਤੋ, ਅਜੇ ਬੌਲੇ ਦੇ ਵਿੱਚ ਹੈਗੀ ਆ। ਬਾਕੀ ਚੰਗੀ ਠੰਡੀ ਸੀਲ ਇਹ ਗਾਂ ਹੈਗੀ ਹੈ ਮੇਰੇ ਵੀਰਿਓ। ਥਣ ਵੀ ਗੱਲ ਕਰੀਏ ਤੇ ਥਣ ਇੱਕੋ ਜਿਹੇ ਬਰਾਬਰ ਥਣ ਹਨ ਦੋਸਤੋ। ਹਵਾਨਾ ਬਿਲਕੁਲ ਬੇਦਾਗ ਹਵਾਨਾ ਹੈਗਾ ਜੀ, ਇੱਕੋ ਜੇ ਥਣ, ਮੋਟੀ ਧਾਰ ਹੈਗੀ ਹੈ ਦੋਸਤੋ। ਥਣਾਂ ਦੀ ਲੰਬਾਈ ਤੁਸੀਂ ਖੁਦ ਵੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ, ਲੰਬੇ ਥਣ ਹਨ ਦੋਸਤੋ, ਮੁੱਠੀ ਭਰ ਥਣ ਹੈਗਾ। ਬਾਕੀ ਵਹਿੜ ਵੀ ਤੁਸੀਂ ਵੇਖ ਸਕਦੇ ਹੋ, ਕੱਦ ਕਾਠ ਦੀ ਵੀ ਕਾਫੀ ਜ਼ਿਆਦਾ ਉੱਚੀ ਇਹ ਵਹਿੜ ਹੈਗੀ ਹੈ ਦੋਸਤੋ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਇਹ ਵਹਿੜ ਖਰੀਦਣ ਦੇ, ਤੁਸੀਂ ਬਾਈ ਹੋਰਾਂ ਦੇ ਨੰਬਰ ਦੇ ਦਿੱਤੇ ਹਨ ਆਪਾਂ ਵੀਡੀਓ ਦੇ ਵਿੱਚ, ਤੁਸੀਂ ਨੰਬਰਾਂ ਤੇ ਕੰਟੈਕਟ ਕਰਕੇ ਖਰੀਦ ਸਕਦੇ ਹੋ। ਮੁੱਲ ਦੋਸਤੋ ਪੰਤਾਲੀ ਹਜ਼ਾਰ ਰੁਪਈਆ ਬਾਈ ਹੋਣੀ ਇਸ ਦਾ ਮੁੱਲ ਕਰਦੇ ਹਨ, ਮੌਕੇ ਤੇ ਮਾਣ ਤਾਣ ਥੋੜ੍ਹਾ ਬਹੁਤਾ ਜ਼ਰੂਰ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।